ਐਡਵੋਕੇਟ ਸੰਦੀਪ ਗੌਰਸੀ ਨੇ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਸਾਲ ਦੋ ਹਜ਼ਾਰ ਅਠਾਰਾਂ ਵਿੱਚ ਅੰਮ੍ਰਿਤਸਰ ਦੇ ਜੋੜਾ ਫਾਟਕ ਵਿਖੇ ਦਸ਼ਹਿਰੇ ਵਾਲੇ ਦਿਨ ਹੋਏ ਰੇਲ ਹਾਦਸੇ ਵਿੱਚ ਉਨਾਹਠ ਲੋਕ ਮਾਰੇ ਗਏ ਸਨ, ਜਿਨ੍ਹਾਂ ਦੇ ਪਰਿਵਾਰਾਂ ਨੂੰ ਪੰਜਾਬ ਸਰਕਾਰ ਨੇ ਸਰਕਾਰੀ ਨੌਕਰੀ ਅਤੇ ਪੰਜ ਪੰਜ ਲੱਖ ਰੁਪਏ ਦੇਣ ਦਾ ਐਲਾਨ ਕੀਤਾ ਸੀ ਅਤੇ ਕੇਂਦਰ ਸਰਕਾਰ ਵੱਲੋਂ ਦੋ ਦੋ ਲੱਖ ਰੁਪਏ ਦਾ ਐਲਾਨ ਕੀਤਾ ਗਿਆ ਸੀ। ਇਹਨਾਂ ਉਨਾਹਠ ਪਰਿਵਾਰਾਂ ਵਿੱਚੋਂ ਚੌਂਤੀ ਪਰਿਵਾਰਾਂ ਨੂੰ ਸਰਕਾਰੀ ਨੌਕਰੀ ਮਿਲ ਚੁੱਕੀ ਹੈ। ਦੋ ਪਰਿਵਾਰ ਐਸੇ ਹਨ ਜਿਨ੍ਹਾਂ ਨੂੰ ਸਹਾਇਤਾ ਰਾਸ਼ੀ ਦੇ ਸੱਤ ਸੱਤ ਲੱਖ ਰੁਪਏ ਤਾਂ ਮਿਲ ਚੁੱਕੇ ਹਨ, ਪਰ ਸਰਕਾਰੀ ਨੌਕਰੀ ਨਹੀਂ ਮਿਲੀ। ਐਡਵੋਕੇਟ ਸੰਦੀਪ ਗੌਰਸੀ ਨੇ ਦੱਸਿਆ ਕਿ ਇਹਨਾਂ ਦੋ ਪਰਿਵਾਰਾਂ ਨੇ ਇਸ ਬਾਰੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਸੀ, ਜਿਸ ਤੇ ਮਾਨਯੋਗ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਹੈ।
ਗੱਲ ਇਹ ਹੈ ਕਿ ਸੰਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਜੋੜਾ ਫਾਟਕ 'ਤੇ ਦਰਦਨਾਕ ਰੇਲ ਹਾਦਸਾ ਹੋਇਆ ਸੀਗਾ। ਦਸ਼ਹਿਰੇ ਵਾਲੇ ਦਿਨ ਕੁਛ ਪੋਲੀਟੀਸ਼ੀਅਨਸ ਨੇ ਆਪਣੀ ਰਾਜਨੀਤੀ ਚਮਕਾਉਣ ਵਾਸਤੇ ਰਾਵਣ ਸਾੜਨ ਦਾ ਉੱਥੇ ਆਯੋਜਨ ਕਰਦੇ ਸੀਗੇ ਹਰ ਸਾਲ। ਉਹ ਪੋਲੀਟੀਸ਼ੀਅਨਸ ਦਾ ਨਾਮ ਤਾਂ ਮੈਂ ਕੀ ਲਵਾਂਗਾ, ਸਾਰੀ ਦੁਨੀਆ ਨੂੰ ਪਤਾ ਹੈ। ਅਤੇ ਉਸ ਸਮੇਂ ਕੀ ਹੋਇਆ ਕਿ ਉਹਦੇ ਵਿੱਚ ਆਫੀਸ਼ੀਅਲ ਅੰਕੜਿਆਂ ਦੇ ਮੁਤਾਬਕ ਕੋਈ ਉਨਾਹਠ ਲੋਕ ਜਿਹੜੇ ਇਹਨਾਂ ਨੇ ਆਇਡੈਂਟੀਫਾਈ ਕੀਤੇ ਸੀਗੇ, ਜਿਹੜੇ ਮੌਕੇ 'ਤੇ ਰੇਲ ਦੇ ਥੱਲੇ ਆ ਕੇ ਕੁਚਲੇ ਗਏ, ਜਿਨ੍ਹਾਂ ਦੇ ਟੁਕੜੇ ਟੁਕੜੇ ਹੋ ਗਏ। ਅਤੇ ਇੰਨਾ ਦਰਦਨਾਕ ਹਾਦਸਾ ਸੀਗਾ ਕਿ ਪੰਜਾਬ ਸਰਕਾਰ ਨੂੰ ਉਸ ਵਕਤ ਆਪਣੀ ਇੱਜ਼ਤ ਬਚਾਉਣ ਵਾਸਤੇ ਇਹਨਾਂ ਨੂੰ ਇੱਕ ਇੱਕ ਪਰਿਵਾਰ ਨੂੰ ਪੰਜ ਪੰਜ ਲੱਖ ਰੁਪਈਆ ਆਰਥਿਕ ਸਹਾਇਤਾ ਅਤੇ ਇੱਕ ਇੱਕ ਪਰਿਵਾਰ ਦੇ ਇੱਕ ਇੱਕ ਬੰਦੇ ਨੂੰ ਸਰਕਾਰੀ ਨੌਕਰੀ ਦੇਣ ਦਾ ਆਸ਼ਵਾਸਨ ਦਿੱਤਾ ਗਿਆ ਅਤੇ ਭਾਰਤ ਸਰਕਾਰ ਵੱਲੋਂ ਵੀ ਦੋ ਦੋ ਲੱਖ ਰੁਪਈਆ ਪਰ ਫੈਮਿਲੀ ਨੂੰ ਦੇਣ ਦਾ ਹੁਕਮ ਹੋਇਆ। ਸੋ ਉਹਦੇ ਵਿੱਚ ਜਿਹੜੇ ਉਨਾਹਠ ਲੋਕ ਇਹਨਾਂ ਨੇ ਆਇਡੈਂਟੀਫਾਈ ਕੀਤੇ ਸੀ, ਉਹਨਾਂ ਵਿੱਚੋਂ ਇਹਨਾਂ ਨੇ ਚੌਂਤੀ ਜਣਿਆਂ ਨੂੰ ਨੌਕਰੀਆਂ ਜਿਹੜੀਆਂ ਆਲਰੇਡੀ ਦਿੱਤੀਆਂ ਨੇ, ਚਾਹੇ ਉਹ ਕਾਰਪੋਰੇਸ਼ਨ 'ਚ ਹੈ, ਚਾਹੇ ਉਹ ਇੰਪਰੂਵਮੈਂਟ ਟਰਸਟ 'ਚ ਹੈ। ਪੰਜਾਬ ਸਰਕਾਰ ਦੇ ਵੱਖ ਵੱਖ ਦਾਇਰਿਆਂ ਵਿੱਚ ਉਹਨਾਂ ਨੇ ਬਤੌਰ ਉਹਨਾਂ ਦੇ ਦਰਜਾ ਬ ਦਰਜਾ ਉਹਨਾਂ ਦੀ ਕੁਆਲੀਫਿਕੇਸ਼ਨ ਦੇ ਮੁਤਾਬਕ ਉਹਨਾਂ ਨੂੰ ਨੌਕਰੀਆਂ ਦਿੱਤੀਆਂ। ਪਰ ਦੋ ਪਰਿਵਾਰ ਜਿਹੜੇ ਕਿ ਮੇਰੇ ਕੋਲ ਆਏ, ਬੜੇ ਮੰਦਭਾਗੀ ਉਹਨਾਂ ਨਾਲ ਹੋਈ ਕਿ ਉਹਨਾਂ ਦੇ ਬੱਚੇ ਜੋ ਕਿ ਦਰ ਦਰ ਭਟਕ ਰਹੇ ਨੇ, ਉਹ ਸਹਾਇਤਾ ਤਾਂ ਉਹਨਾਂ ਨੂੰ ਸੱਤ ਲੱਖ ਮਿਲ ਗਈ ਸੀ, ਪਰ ਜੋ ਪੰਜਾਬ ਸਰਕਾਰ ਨੇ ਨੌਕਰੀ ਕਹੀ ਸੀ ਉਹ ਉਹਨਾਂ ਨੂੰ ਨਹੀਂ ਮਿਲੀ। ਸੋ ਜਦੋਂ ਉਹ ਦੋਨੋਂ ਬੱਚੇ ਅਲੱਗ-ਅਲੱਗ ਪਰਿਵਾਰਾਂ ਦੇ ਨੇ, ਉਹ ਦੋਨੋਂ ਬੱਚੇ ਜਦੋਂ ਅਠਾਰਾਂ ਸਾਲ ਦੇ ਹੋਏ ਤਾਂ ਦੋਵਾਂ ਜਣਿਆਂ ਨੇ ਸੋਲਾਂ ਚਾਰ ਦੋ ਹਜ਼ਾਰ ਇੱਕੀ ਨੂੰ ਆਪਣੇ ਵੱਲੋਂ ਦਰਖਾਸਤਾਂ ਦੇ ਕੇ ਮਾਨਯੋਗ ਡੀ ਸੀ ਅੰਮ੍ਰਿਤਸਰ ਸਾਹਿਬ ਨੂੰ ਇਹ ਕਿਹਾ ਕਿ ਜੋ ਨੌਕਰੀ ਸਾਡੀ ਬਣਦੀ ਹੈ ਉਹ ਸਾਨੂੰ ਦਿੱਤੀ ਜਾਏ। ਤਾਂ ਡੀ ਸੀ ਸਾਹਿਬ ਨੇ ਉਸ ਉਹਨਾਂ ਦਰਖਾਸਤਾਂ 'ਤੇ ਇੱਕ ਇਨਕੁਆਇਰੀ ਐਸ ਡੀ ਐਮ ਸਾਹਿਬ ਨੂੰ ਭੇਜੀ ਕਿ ਇਹ ਵੈਰੀਫਾਈ ਕੀਤਾ ਜਾਵੇ ਕਿ ਕਿਆ ਇਹ ਉਹ ਪੀੜਤ ਪਰਿਵਾਰਾਂ ਦੇ ਬੱਚੇ ਹੈਗੇ ਆ ਅਤੇ ਕਿਆ ਇਹਨਾਂ ਦੀ ਨੌਕਰੀ ਬਣਦੀ ਹੈ। ਤਾਂ ਐਸ ਡੀ ਐਮ ਸਾਹਿਬ ਨੇ ਦੋਵਾਂ ਬ ਪਰਿਵਾਰਾਂ ਦੀ ਜਾਂਚ ਕਰਕੇ, ਤਹਿਸੀਲਦਾਰ, ਪਟਵਾਰੀ, ਕਾਨੂੰਗੋ ਦੀਆਂ ਰਿਪੋਰਟਾਂ ਲੈ ਕੇ ਇੱਕ ਰਿਪੋਰਟ ਬਣਾਈ, ਜਿਸ ਰਿਪੋਰਟ ਦੇ ਮੁਤਾਬਕ ਇਹ ਦੋਨੋਂ ਬੱਚੇ ਜਿਹੜੇ ਨੇ ਉਹ ਨੌਕਰੀ ਡਿਜ਼ਰਵ ਕਰਦੇ ਸੀਗੇ ਅਤੇ ਉਹਨਾਂ ਨੇ ਕਿਹਾ ਵੀ ਹੈ ਕਿ ਹਾਂ, ਇਹਨਾਂ ਦੇ ਇਹ ਇਹ ਉਹ ਪੀੜਤ ਪਰਿਵਾਰਾਂ ਦੇ ਬੱਚੇ ਨੇ ਅਤੇ ਇਹਨਾਂ ਨੂੰ ਨੌਕਰੀ ਮਿਲਣੀ ਚਾਹੀਦੀ ਹੈ। ਸੋ ਸੰਨ ਦੋ ਹਜ਼ਾਰ ਇੱਕੀ ਤੋਂ ਲੈ ਕੇ ਉਹ ਫਾਈਲਾਂ ਜਿਹੜੀਆਂ ਨੇ ਉਹ ਸਰਕਾਰੀ ਦਫ਼ਤਰਾਂ ਦੇ ਬਾਬੂਆਂ ਦੇ ਦੇ ਕੋਲ ਦੱਬੀਆਂ ਪਈਆਂ ਨੇ।
ਅਸੀਂ ਇੱਕ ਆਰ ਟੀ ਆਈ ਅਪਲਾਈ ਕੀਤੀ ਪਿਛਲੇ ਸਾਲ। ਉਹਦੇ ਵਿੱਚ ਅਸੀਂ ਇਹ ਪੁੱਛਿਆ ਕਿ ਇਹ ਦਰਖਾਸਤਾਂ ਜਿਹੜੀਆਂ ਦੋ ਹੈਗੀਆਂ, ਇਹਨਾਂ ਦਾ ਕੀ ਬਣਿਆ, ਕਿਉਂਕਿ ਤਿੰਨ ਚਾਰ ਸਾਲ ਲੰਘ ਗਏ ਸੀਗੇ, ਕੋਈ ਸੁਣਵਾਈ ਨਹੀਂ ਹੋ ਰਹੀ ਸੀ, ਨਾ ਉਹਨਾਂ ਨੂੰ ਕੋਈ ਇਨਸਾਫ ਮਿਲ ਰਿਹਾ ਸੀਗਾ। ਤਾਂ ਸਾਨੂੰ ਆਰ ਟੀ ਆਈ ਦੇ ਰਾਹੀਂ ਪਤਾ ਲੱਗਾ ਕਿ ਮਾਨਯੋਗ ਡੀ ਸੀ ਸਾਹਿਬ ਨੇ ਆਲਰੇਡੀ ਦੋਵਾਂ ਬੱਚਿਆਂ ਦੀ ਨੌਕਰੀ ਲਗਾਉਣ ਵਾਸਤੇ ਪੰਜਾਬ ਸਰਕਾਰ ਦੇ ਅੰਡਰ ਸੈਕਟਰੀ ਨੂੰ ਚਿੱਠੀ ਲਿਖ ਦਿੱਤੀ ਹੈ। ਔਰ ਤੁਸੀਂ ਇਹ ਦੇਖੋ, ਹੈਰਾਨਗੀ ਦੀ ਗੱਲ ਹੈ ਕਿ ਸਾਲ ਫਿਰ ਵੀ ਲੰਘ ਗਿਆ, ਨਾ ਤਾਂ ਕਿਸੇ ਨੇ ਬੱਚਿਆਂ ਨੂੰ ਅਪਰੋਚ ਕੀਤੀ।